ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਨਿਵਾਸੀ ਸਾਧ ਸੰਗਤ ਨੂੰ ਬੇਨਤੀ ਹੈ ਜੀ, ਪ੍ਰਸ਼ਾਸਨ ਦੇ ਵੱਲੋਂ ਕਿ ਉੱਪਰੋਂ ਪਾਣੀ ਬਹੁਤ ਛੱਡ ਦਿੱਤਾ ਗਿਆ ਹੈ ਜੀ। ਇਸ ਵਾਸਤੇ ਸਾਰਿਆਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਆਪਣਾ ਸਮਾਨ ਉੱਪਰ ਰੱਖਣਾ ਹੈ ਜਾਂ ਕਿਤੇ ਪਿੱਛੇ ਜਾਣਾ ਹੈ ਤਾਂ ਉਹ ਜਾ ਸਕਦਾ ਹੈ ਜੀ। ਸਾਰੀ ਸਾਧ ਸੰਗਤ ਨੂੰ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਪਾਣੀ ਪਿੱਛੋਂ ਬਹੁਤ ਛੱਡ ਦਿੱਤਾ ਗਿਆ ਹੈ। ਇਹ ਹੁਣੇ ਹੀ ਇਤਲਾਹ ਆਈ ਹੈ ਕਿ ਪਾਣੀ ਬਹੁਤ ਛੱਡ ਦਿੱਤਾ ਗਿਆ ਹੈ ਪਿੱਛੋਂ। ਇਸ ਵਾਸਤੇ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੇ ਆਪਣਾ ਸਮਾਨ ਛੱਤਾਂ ਉੱਪਰ ਰੱਖਣਾ ਹੈ, ਉਹ ਰੱਖ ਸਕਦੇ ਹੋ ਤੇ ਜਿਨ੍ਹਾਂ